ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਆਪਣੇ ਬਲੌਗ 'ਚ। ਖਾਸੇ ਦਿਨ ਹੋ ਗਏ ਬਲੌਗ ਪਾਏ ਨੂੰ ਤੇ ਮੈਂ ਅੱਜ ਸੋਚਿਆ ਵੀ ਬਲੌਗ ਪਾ ਲਈਏ। ਬੋਲਣਾ ਔਖਾ ਜਿਹਾ ਹੋ ਰਿਹਾ ਕਿਉਂਕਿ ਖਾਸੇ ਦਿਨ ਹੋ ਗਏ ਛੱਡੇ ਨੂੰ ਨਾ, ਮੈਨੂੰ ਲੱਗਦਾ 2-3 ਮਹੀਨੇ ਹੋ ਗਏ ਛੱਡੇ ਨੂੰ, ਤਾਂ ਹੀ ਬੋਲਣ 'ਚ ਮਾੜਾ ਮਾੜਾ ਹੀ ਦਿੱਕਤ ਪ੍ਰੋਬਲਮ ਆਊਗੀ। ਹਾਲੇ ਤਾਂ ਸੂਰਜ ਚੜ੍ਹੇ ਰਿਹਾ ਤੇ ਹਣੀ ਹੋਰੀ ਉੱਠ ਕੇ ਆ ਗਏ ਨੇ ਮੰਜਿਆਂ ਤੋਂ। ਤੇ ਆ ਖੁੱਲੀਆਂ ਖੁੱਲੀਆਂ ਥਾਵਾਂ ਨੇ ਉਹ ਤਾਂ ਇੱਧਰ ਆਪਣੇ ਕਣੀ ਨਹੀਂ ਹੈਗੀਆਂ ਖੁੱਲੀਆਂ ਥਾਵਾਂ। ਫਿਲਹਾਲ ਤਾਂ ਹਲੇ ਉੱਧਰ ਆਏ ਹੋਏ ਅਸੀਂ, ਕਿਸੇ ਭੂਆ ਪਿੰਡ ਆਏ ਹੋਏ ਆ। ਤੇ ਇੱਥੇ ਪੈਲਸ ਦਾ ਨਿਰਮਾਣ ਵੀ ਹੋ ਰਿਹਾ ਤੇ ਉਹ ਗਰਾਊਂਡ, ਅਸੀਂ ਤਾਂ ਗਰਾਊਂਡ ਨੂੰ ਵੀ ਤਰਸ ਸੀਗੇ। ਆਹ ਤੇ ਇਹਨਾਂ ਦੇ ਨਜ਼ਾਰੇ ਨੇ ਗਰਾਊਂਡ ਨੂੰ। ਤੇ ਆ ਬੈਠਣ ਵਾਸਤੇ ਸ਼ੈੱਡ। ਤੇ ਇੱਧਰੋਂ ਅਸੀਂ ਪਕਾਈ ਕਰਦੇ ਜਾ ਰਹੇ ਹਾਂ। ਆ ਕੀੜਿਆਂ ਦਾ ਭੌਣ ਤੁਹਾਨੂੰ ਦਿਖਾ ਸਕਦੇ ਹਾਂ, ਪਰ ਨਹੀਂ ਵੀ ਦਿਖਾ ਸਕਦੇ ਕਿਉਂਕਿ ਵੀਡੀਓ ਦੀ ਲੰਬਾਈ ਹੋ ਜੂਗੀ ਜ਼ਿਆਦਾ। ਤੇ ਤੁਹਾਨੂੰ ਹੋਰ ਕੀ ਦਿਖਾ ਦਈਏ, ਝੂਲਿਆਂ ਦੇ ਝੂਟੇ ਦਿਖਾਉਂਦੇ ਅਸੀਂ, ਝੂਲੇ ਝੂਲੇ ਲੱਗ ਰਹੇ ਨੇ ਉੱਥੇ, ਉਹ ਦਿਖਾਉਂਦੇ ਆ। ਤੇ ਆਹ ਸੂਰਜ ਹਲੇ ਚੜ੍ਹੇ ਰਿਹਾ, ਸਵੇਰੇ ਉੱਠਦੇ ਸਾਰ ਹੀ ਆਏ ਸੀਗੇ ਅਸੀਂ। ਹਾਂ ਸੱਚ ਮੈਂ ਦੱਸਣਾ ਭੁੱਲ ਗਿਆ, ਮੇਰੇ ਨਾਲ ਜੁੜੇ ਹੋਏ ਨੇ, ਕੀ ਇਹਦਾ ਨਾਮ ਓਏ? ਦਲਜੀਤ। ਹਾਂ ਦਲਜੀਤ ਕਹਦੀ ਨਾ ਤਾਂ ਕੋਈ ਹੋਰ ਵੀ ਰੱਖਿਆ, ਪਰ ਉਹ ਅਸੀਂ ਦੱਸ ਨਹੀਂ ਸਕਦੇ, ਬੰਦੇ ਦੀ ਬੇਇੱਜ਼ਤੀ ਹੋ ਸਕਦੀ ਉਹਦੇ ਨਾਲ। ਤੇ ਹੁਣ ਮੈਂ ਵੀਡੀਓ ਜੀ ਦੇਖ ਰਿਹਾ ਸੀਗਾ ਆਪਦੀ ਜਿਹੜੀ ਪਹਿਲਾਂ ਵਾਲੀ ਕਲਿੱਪ ਆ, ਉਹ 'ਚ ਬਾਂਹ ਖਾਸੀ ਵੱਡੀ ਲੱਗਦੀ ਆ। ਕਿਰਾਂ ਤਾਂ ਮੈਂ ਘਬਰਾ ਗਿਆ, ਮੈਂ ਇੱਕ ਸਾਈਡ ਹੀ ਪਿੰਗਲਾ ਜਗ੍ਹਾ ਤੋਂ ਹੋ ਗਿਆ ਮੈਂ। ਫੇਰ ਸੋਚਿਆ ਵੀ ਕੈਮਰੇ ਦੇ ਕਾਰਨ ਲੱਗਦਾ ਇਹ। ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ 3-4 ਵੀਡੀਓ ਦੇਖਿਆ ਨੇ ਵੀ ਕਿਵੇਂ ਬਣਾਈ ਜਾਵੇ, ਬੋਲਿਆ ਨਹੀਂ ਜਾ ਰਿਹਾ ਨਾ ਕੁਛ, ਤਾਂ ਵੀ ਬਣਾ ਲਿਆ। ਤੇ ਆਹ ਝੂਲਿਆਂ ਤੇ ਅੱਜ ਹੋਣੀ ਹੋਰੀ ਧੂੰਆਂ ਕੱਢਣਗੇ। ਅਸੀਂ ਝੂਲਿਆਂ ਦੇ ਝੂਟੇ ਲੈ ਲਈਏ, ਤੁਸੀਂ ਇਤਨੇ ਸਾਡੇ ਨਾਲ ਬਣੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਕਿਉਂਕਿ ਰੋਜ਼-ਰੋਜ਼ ਨਵੀਂ ਅਪਡੇਟ ਅਸੀਂ ਲੈ ਕੇ ਆਉਂਦੇ ਰਹਾਂਗੇ। ਹੁਣ ਖੁਦ ਫਸਣਾ ਚਾਹੀਦਾ ਸਾਨੂੰ, ਕੰਮ ਅਸੀਂ ਆਪੇ ਲੈ ਲਾਂਗੇ। ਆ ਦੇ ਖੁਦ ਫਸਣਾ ਚਾਹੀਦਾ ਗੱਭਰੂਆਂ ਨੂੰ। ਇਹ ਤਾਂ ਐਵੇਂ ਹੋ ਗਏ, ਐਂ ਪੈ ਗਏ ਉਹਦੇ ਭੌਣ ਵਾਂਗੂ, ਕੀ ਕਹਿੰਦੇ ਨੇ ਮਿੱਠੇ ਵਾਂਗੂ, ਜੇ ਮੱਖੀਆਂ ਮਿੱਠੇ ਤੇ ਨੀ ਡਿੱਗਦੀਆਂ ਹੁੰਦੀਆਂ ਉਵੇਂ ਪੈ ਗਏ ਝੂਲਿਆਂ ਦੇ, ਜਿਵੇਂ ਕਦੇ ਝੂਲੇ ਨਹੀਂ ਦੇਖੇ ਹੁੰਦੇ। ਹੁਣ ਤਾਂ ਘਰੇ ਲੈ ਜਾ ਕੇ ਦੱਸਦੇ ਆ ਵੀ ਕੀ ਹੁੰਦਾ ਕੀ ਨਹੀਂ। ਗੱਲ ਔੜ ਘੱਟ ਰਹੀ ਅੱਜ, ਮੈਨੂੰ ਪਤਾ ਨਹੀਂ ਕੀ ਗੱਲ ਹੋ ਰਹੀ ਹੈ। ਜੈ ਮਾਤਾ ਦੀ, ਜ਼ੋਰ ਸੇ ਬੋਲੋ ਜੈ ਮਾਤਾ ਦੀ, ਮੈਨੂੰ ਨਹੀਂ ਸੁਣਿਆ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ, ਕੀ ਚਾਹੀਦਾ? ਝੂਲੇ ਚਾਹੀਦੇ ਨੇ, ਮਿਲ ਜਾਣਗੇ। ਤੇ कैसे कैसे लोग आ जाते हैं।
ਹਾਂ, ਗੱਭਰੂ ਚ ਡੌਲੇ ਬਣਾਉਣ ਦਾ ਸ਼ੌਂਕ ਆ ਗਿਆ ਓਏ। ਹਾਏ ਮੇਰਾ ਮਾਲਕਾ ਸੱਚਾ ਪਾਤਸ਼ਾਹ, ਸਤਨਾਮ ਖੱਟੜੇ ਵਾਲਾ ਡੌਲਾ ਇਹਨੇ ਬਣਾ ਛੱਡਣਾ ਅੱਜ। ਬਣਾ ਹੋਣਾ ਗਿਆ ਕਿ ਹੁਣ ਤੂੰ ਗੋਹਾ ਹੋ ਗਿਆ ਬਾਈ ਇਹ ਤੋਂ।
ਬਸ।
ਇਹ ਗੱਭਰੂ ਗੋਹਾ ਹੁਣ। ਬੋਲ, ਕੀ ਕਹਿ ਰਿਹਾ ਸੀ? ਪਹਿਲੀ ਗੱਲ ਇਹ ਦੱਸਦੀ ਏ।
ਘਰ ਬਾਰੇ ਦੱਸਦੀ ਫਿਰ ਤੂੰ।
ਆ ਆ ਸੌਂਖਾ ਆ ਦੱਸ ਤੂੰ ਆ ਚਾਰ ਅੱਖਰ ਛੱਡ, ਦੱਸੀ ਮਾੜਾ ਜਿਹਾ।
ਹੋਰ ਹੋਰ ਸੱਚੀ। ਤੂੰ ਮੈਂ ਕੀ ਦੱਸਾਂ?
ਦੱਸ ਯਾਰ, ਫਿਰ ਮੈਂ ਤੇਰਾ ਨਾਂ ਪੁੱਠਾ ਲੈ ਦੂੰ, ਫਿਰ ਤੈਨੂੰ ਪੁੱਠੇ ਨਾਂ 'ਚ ਹੀ ਮਸ਼ਹੂਰ ਹੋ ਜਾਏਗਾ।
ਫਿਰ ਲੈ ਦੇ।
ਦੇਖ ਲੈ।
ਲੈ ਦੇ ਯਾਰ।
ਦੇਖ ਲੈ। ਤੇ ਅਸੀਂ ਯਾਰ ਸਾਡਾ ਕੰਮ ਦਾ ਨਿਬੜਨ ਬੜਾ ਹੋ ਗਿਆ, ਅਸੀਂ ਘਰਾਂ ਨੂੰ ਹੋ ਰਿਹਾ ਹੁਣ ਤਾਂ। ਕੰਮ ਦਾ ਨਿਬੜਨ ਬੜਾ ਹੋ ਗਿਆ ਸਾਡਾ, ਅਸੀਂ ਘਰਾਂ ਨੂੰ ਹੋ ਰਿਹਾ ਹੁਣ। ਤੇ ਕੀ ਕਹਿ ਦਈਏ, ਕੰਮ ਕਰਨ ਵਾਲੇ ਆਉਣਗੇ ਘਰੇ, ਉਹਨਾਂ ਨਾਲ ਹੀ ਮਿਲਦੇ ਹਾਂ ਹਲੇ ਤਾਂ ਫਿਲਹਾਲ ਤੱਕ ਤਾਂ ਅਸੀਂ। ਉਦੋਂ ਤੱਕ ਤੁਸੀਂ ਬਣੇ ਰਹਿਣਾ ਸਾਡੇ ਨਾਲ।
ਉਧਰ ਸਾਥੀ ਬਣੀ ਜਾਈ ਜਾਂਦਾ ਰੇਤਾ ਨਾਲੇ।
ਬੱਠਲ ਤੇ ਧਰ ਲਾ ਗੱਗੂ, ਪਰਾਂ ਮਾਰਿਆ ਕਰੀ ਤੂੰ, ਬਾਟਲੀ ਧਰ ਲਿਆ ਕਰ ਉਹ।
ਓਏ।